मकोट पत्थर जिले सामने और ये पेल्ला भी पेंट कदम लागे बैठे गलत सुन देखो जलात बन बने ने पाकिस्तान में तो एक बार सब कुछ सिखाने ही ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋ ਵੀ ਪੰਜਾਬੀ ਕਰਦੇ ਤਾਂ ਤੋਂ ਹੀ ਦੇਖਿਆ ਥੋੜੇ ਮਨ ਤੇ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮਨ ਦੇ ਵਿੱਚ ਇਹ ਹੈ ਕਿ ਅਸੀਂ ਆਪਣੇ ਦੇਸ਼ ਦੀ ਜਾਨ ਤੇ ਫੌਜ ਆ ਉਹਦੇ ਨਾਲ ਖੜੀ ਹੈ ਔਰ ਹਮੇਸ਼ਾ ਹੀ ਜੇ ਮੇਰੇ ਕੱਲ੍ਹ ਕਾ ਤੁਸੀਂ ਗੱਲਾਂ ਇਹਨਾਂ ਦੀ ਸੁਣੀਆ ਕਦੇ ਜੀ ਅਸੀਂ ਲਾਸਟ ਦਿਨ ਪਿੰਨਤ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੋ ਹੀ ਹੈ ਕਿ ਅਸੀਂ ਇਥੇ ਡਟ ਕੇ ਰਹਿਵਾਂਗੇ ਤੇ ਔਰ ਆਪਣੇ ਦੇਸ਼ ਦੀ ਜਿਹੜੀ ਇਕਤਾ ਤੇ ਹਰਪਾ ਦੀ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ ਔਰ ਇਹ ਜੂਰ ਮੰਤ ਹੁੰਦਾ ਕਿ ਇਕ ਸਾਡਾ ਬੀਟਰ ਸਾਡਾ ਨੁਮਾਇੰਦਾ ਸਾਡੇ ਕੋਲ ਜੂਰ ਆ ਇਹ ਜੂਰ ਮੰਨ ਚ ਨਹੀਂ ਅਦਰਵਾਈਜ਼ ਇਹਨਾਂ ਦੇ ਮਨ ਚ ਇਹ ਰਹਿਦਾ ਹੋਣਾ ਜਿਵੇਂ ਤੁਸੀਂ ਦੇਖਿਆ ਕਿ ਵੱਡੇ ਦੇਖਿਆ ਜਿਨ੍ਹਾਂ ਨੇ ਕਿਹਾ ਕਿ ਵੱਡੇ ਰੰਧਾ ਸਾਹਿਬ ਜੀ ਨੂੰ 71 ਦੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਮੂਹ ਮੁਆਵਜ਼ਾ ਦੋ ਆਇਆ ਸੀ ਤਾਂ ਇਹ ਇਹ ਦੇ ਲਈ ਇਹ ਤੇ ਕਿ ਇਹੇ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰੇ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਫਿਰ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਦੀ ਜਿਹੜੀ ਲੜਾਈ ਹੋਈ ਬਖਰੀ ਮੇੜੀ ਜਿਹੜੀ ਹੁਣ ਤੇ ਟੈਕਨੋਲੋਜੀ ਜਿਹੜੀ ਹੈ ਇਨੀ ਐਡਵਾਂਸ ਹੈ ਉਹਦੇ ਬਚਾਅ ਵਾਸਤੇ ਹੋਰ ਕਿਹਨੂੰ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਹਦੋਂ ਸੀ ਉਹ ਦੋ ਦੇ ਲੜਾਈ ਉਸ ਜਮਾਨੇ ਦੇ ਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਵੀ ਉਸੇ ਤਰ੍ਹਾਂ ਜੇ ਉਸ ਵੇਲੇ 65 ਵਾਲੇ ਤੋਂ 71 ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਏਰੀਏ ਕਬਜ਼ੇ ਕਰਕੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਵੀ ਤੁਹਾਨੂੰ ਰਿਪੋਰਟ ਹੈ ਕਿੰਨੇ ਦੇ ਹਾਲਾਤ ਰਹੇ ਨੇ ਬਾਰਡਰ ਦੇ ਵੇਖੋ ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਜੇ ਉਹ ਜਿਹੜੀ ਡਿਪਲॉयਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਧਿਆਨ ਰੱਖਦੀਆਂ ਨੇ ਪਰ ਮੇਰੇ ਖਿਆਲ ਕੋ ਵੀਦ ਨੂੰ 1 ਘੰਟੇ ਜਾਂ ਸਾਢੇ ਦੀ ਸਾਢੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ ਉਕੇ ਮੈਂ ਤਾਂ ਇੱਕ ਇਹਨਾਂ ਨੂੰ 71 ਦੀ ਵਿਖੀ ਇਹ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਹ ਦੋ ਤਿੰਨ ਘੰਟੇ ਪੇ ਲਾਂ ਦੇ ਫੌਜੀ ਨੇ ਮੋਰਚੇ ਮਲਲੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਰਹੇ تھے ਸੀ ਉਹਨਾਂ ਨੂੰ ਜਿੱਕੇ ਕੇ ਕੇ ਅਸੀਂ ਵਾਪਸ ਹੋ ਰਹੇ ਸੀ ਫਰਬੰਦ ਕਿੱਦਾਂ ਦੇ ਨੇ ਜੇ ਤੁਸੀਂ ਕਹਿੰਦੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜਿਉਂ ਉਹਨਾਂ ਨੂੰ ਪਿੱਛੇ ਉੱਠ ਕੇ ਆਉਣਾ ਪੈਂਦਾ ਉਹਨਾਂ ਵੱਤ ਕੋਈ ਪ੍ਰਬੰਧ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਤੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਲੇ ਕਿੰਨੀਆਂ ਘਰਾਂ ਨੇ ਕਿਹੜੇ तकरीबन ਸਾਰੇ ਘਰਾਂ 'ਚ ਘਰਾਂ ਨੇ ਸਾਰੇ ਘਰਾਂ 'ਚ ਟਰੈਕਟਰ ਨੇ ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਇਹ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਆਂ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਮੇਰੀ ਗੱਲ ਸੁਣ ਪੰਜਾਬੀਆਂ ਦਾ ਤੇਰੀ ਬੜਾ ਵੱਡਾ ਹੁੰਦਾ